ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਇਸ ਵੇਲੇ ਦੀ ਇੱਕ ਅਹਿਮ khabar ਸਾਹਮਣੇ ਆ ਰਹੀ ਹੈ ਕਿ ਐਮਪੀ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅ, ਪਹਿਲਾਂ ਹੀ ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੇ ਉੱਤੇ ਪਹਿਲਾਂ NSA ਲਗਾਇਆ ਗਿਆ ਸੀ, ਤਾਂ ਹੁਣ ਉਹਦੇ ਵਿੱਚ ਵਾਧਾ ਕਰਦੇ ਹੋਏ ਹੁਣ ਉਹਨਾਂ ਦੇ ਉੱਤੇ UAPA act ਲਗਾ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਐਕਟ ਕਿਉਂ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਨੌਂ ਅ, ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਅ, ਗੁਰਪ੍ਰੀਤ ਸਿੰਘ ਹਰੀਨੋ ਕਤਲ ਅ, ਹੋਇਆ ਸੀ, ਜਦੋਂ ਕਿ ਅ, ਗੁਰਪ੍ਰੀਤ ਹਰੀਨੋ ਜਦੋਂ ਆਪਣੇ ਪਿੰਡ ਤੋਂ ਘਰ ਵਾਪਸ ਆ ਰਿਹਾ ਸੀ ਤਾਂ ਅ, ਬਾਈਕ ਸਵਾਰ ਦੋ ਸ਼ੂਟਰਾਂ ਵੱਲੋਂ ਜਿਹੜਾ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਤੇ ਉਸ ਮਾਮਲੇ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਦਾ ਵੀ ਨਾਂ ਆਇਆ। ਤਾਂ ਉਸ ਤੋਂ ਬਾਅਦ ਅ, ਇਸ ਮਾਮਲੇ ਦੇ ਵਿੱਚ police ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਅੰਮ੍ਰਿਤਪਾਲ ਦੇ ਉੱਤੇ ਪਹਿਲਾਂ NSA ਲੱਗਾ ਹੋਇਆ ਸੀ, ਤਾਂ ਹੁਣ ਉਹ 'ਚ ਵਾਧਾ ਕਰਦੇ ਹੋਏ UAPA act act ਲਗਾਇਆ ਗਿਆ ਹੈ। ਤਾਂ ਇਸ ਤੋਂ ਇਲਾਵਾ ਗੈਂਗਸਟਰ ਅਰਸ਼ ਡੱਲਾ ਦੇ ਉੱਤੇ ਵੀ ਜਿਹੜਾ ਆ ਔਰ ਤੇ ਵੀ ਜਿਹੜਾ ਇਹ ਐਕਟ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਐਕਟ ਦਾ ਵਜ੍ਹਾ ਕੀ, ਲਾਉਣ ਦੀ ਵਜ੍ਹਾ ਕੀ ਹੈ, ਇਹ ਕਿਉਂ ਐਕਟ ਕੀ ਹੈਗਾ ਇਹ ਐਕਟ, ਉਹ ਤੁਹਾਨੂੰ ਦੱਸ ਦਈਏ ਕਿ ਅ, ਆਤੰਕਵਾਦੀ ਗਤੀਵਿਧੀਆਂ ਦੇ ਵਿੱਚ ਜਿਹੜਾ ਅ, ਵਿਲਿਪਤ ਹੁੰਦੇ ਨੇ ਉਹਨਾਂ ਦੇ ਉੱਤੇ ਜਿਹੜਾ ਆ ਇਹ ਐਕਟ ਲਗਾਇਆ ਜਾਂਦਾ। ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਖਿਰਕਾਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਸਰ, ਗੁਰਪ੍ਰੀਤ ਹਰੀਨੌ ਕਤਲਕਾਂਡ ਤੋਂ ਬਾਅਦ ਉਸ ਮਾਮਲੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜੁੜਿਆ ਸੀਗਾ। ਹੁਣ ਉਸ ਦੇ ਖਿਲਾਫ ਜਿਹੜਾ UAPA act ਤਹਿਤ ਕਾਰਵਾਈ ਹੋਈ ਹੈ।
ਇਹਦਾ ਜਿਹੜਾ ਯੂਏਪੀ ਇੱਕ ਸੌ ਉਨਾਹਠ ਨੰਬਰ ਮੁਕੱਦਮਾ ਗੁਰਪ੍ਰੀਤ ਹਰੀਨੌ ਕੇਸ ਵਾਲਾ ਸਦਰ ਕੋਟਕਪੂਰਾ, ਉਸ ਚਾਹੀ ਕੇਸ ਦੇ ਵਿੱਚ ਤਫਤੀਸ਼ ਦੌਰਾਨ ਤੱਥਾਂ ਦੇ ਬੇਸ ਤੇ ਯੂਏਪੀ ਐਕਟ ਦਾ ਵਾਧਾ ਕੀਤਾ।
ਉਸ ਵਿੱਚ ਅਰਸ਼ ਡੱਲਾ ਦਾ ਨਾਮ ਵੀ ਹੈ।
ਹਾਂਜੀ, ਅਰਸ਼ ਡੱਲਾ ਜਿਹੜਾ ਕਿ bharat ਸਰਕਾਰ ਵੱਲੋਂ ਇੱਕ ਡੈਜ਼ਿਗਨੇਟਿਡ ਟੈਰਰਿਸਟ ਹੈਗਾ ਜੀ, ਸੋ ਅਸੀਂ ਤਾਂ ਹੀ ਫਿਰ ਯੂਆਪਾ ਲਈ।
ਸਰ, ਕੀ ਭੂਮਿਕਾ ਰਹੀ ਅੰਮ੍ਰਿਤਪਾਲ ਦੀ ਇਸ ਕੇਸ ਵਿੱਚ?
ਇਹ ਅਸੀਂ ਨਹੀਂ ਦੇਖੋ ਡਿਟੇਲ ਦਾ ਇਨਵੈਸਟੀਗੇਸ਼ਨ ਨਹੀਂ ਦੱਸ ਸਕਦੇ, ਅਗਲੀ ਕਾਰਵਾਈ ਹੈਗੀ ਕਰ ਰਹੇ ਹਾਂ, ਚੱਲ ਰਹੀ ਹੈ।
ਸਰ, ਯੂਏਪੀ ਦੀ ਗੱਲ ਕਰੀਏ ਤਾਂ ਕਿਹੜੇ ਕਿੰਨੇ ਕੁ religious ਕ੍ਰਾਈਮ ਦੇ ਬਾਅਦ ਇਹ ਜਿਹੜਾ ਲਾਗੂ ਹੁੰਦਾ ਜੀ?
ਇਹ ਇਹ ਵੀ ਤਾਂ ਅਲੱਗ-ਅਲੱਗ ਕ੍ਰਾਈਮਸ ਦੀ ਨਾ ਪਰਿਭਾਸ਼ਾ ਹੈਗੀ ਜੀ, ਉਹਦੇ ਹਿਸਾਬ ਨਾਲ ਹੀ ਲੱਗਦਾ ਹੈਗਾ, ਇਦਾਂ ਨਹੀਂ ਕੋਈ ਕੋਈ ਪਾਰਟਿਕੂਲਰ ਚੀਜ਼ ਤੇ ਲੱਗ।
ਇਸ ਨੂੰ ਲੈ ਕੇ ਕੋਰਟ ਨੂੰ ਵੀ ਕੋਈ ਇਨਫੋਰਮੇਸ਼ਨ?
ਹਾਂਜੀ, ਬਿਲਕੁਲ ਬਿਲਕੁਲ, ਕੋਰਟ ਨੂੰ ਇੰਟੀਮੇਟ ਕਰਨਾ ਪੈਂਦਾ, ਕੀਤਾ ਸੀ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.